ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪ੍ਰਿੰਸ ਡੇਅਰੀ ਫਾਰਮ ਜਗਦੇਵ ਖੁਰਦ ਤੋਂ, ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦਿਖਾਵਾਂਗੇ ਦੋ ਝੋਟੀਆਂ ਤੇ ਦੋਵੇਂ ਸੂਈਆਂ ਸਵਾਈਆਂ ਵਾ। ਤੇ ਆਪਾਂ ਪਹੁੰਚੇ ਆ ਬਾਈ ਪ੍ਰਿੰਸ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ।
ਚੜ੍ਹਦੀ ਕਲਾ ਵੀਰ ਜੀ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਅੱਛਾ ਜੀ, ਠੀਕ ਹੈ ਜੀ। ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ?
ਹਾਂਜੀ ਹਾਂਜੀ, ਕਰੀਏ ਵੀਰ ਜੀ।
ਆ ਦੱਸਿਓ ਪਹਿਲੇ ਨੰਬਰ ਤੇ ਆ ਕਿੰਨਵਾਂ ਸੂਆ ਸੂਈ ਜੇ ਝੋਟੀ?
ਇਹ ਵੀਰ ਜੀ ਤੀਜਾ ਸੂਆ ਜੇ ਸੂਈ ਤੇ ਲੇਵਾ ਵੇਖੋ ਵੀਰ ਜੀ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਭਾਜੀ, ਕਰੋ ਚੈੱਕ ਲਾਗੇ ਤੋਂ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਕਿੰਨਾ ਕੁ ਜੇ ਦੁੱਧ ਇਹਦੇ ਕੋਲ?
ਦੁੱਧ ਵੀਰ ਜੀ ਇਹਦੇ ਕੋ ਹੋਊਗਾ ਪੱਕਾ ਜਿਹੜਾ ਅੱਠ ਕਿਲੋ।
ਅੱਛਾ ਜੀ,
ਹਾਂਜੀ, ਅੱਠ ਕਿਲੋ ਦੁੱਧ ਹੋਊਗਾ। ਬਾਕੀ ਥਣ ਲੇਵਾ ਵਿਖਾ ਦਿਓ।
ਲਓ ਭਾਜੀ, ਕਰੋ ਚੈੱਕ ਲਾਗੇ ਤੋਂ ਤੁਸੀਂ ਅਡਰ ਕੁਆਲਿਟੀ ਦਾ, ਥਣਾਂ ਦਾ ਸਾਈਜ਼ ਗੈਪ। ਤੇ ਬਾਕੀ ਹੋਰ ਪੁੱਛਦੇ ਆ ਵੀਰ ਦੇ ਕੋਲੋਂ ਜਾਣਕਾਰੀ। ਐਨ ਜੈਡ ਬਲੈਕ ਆ ਗਈ ਆ। ਤੇ ਬਾਈ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਰ ਜੀ ਇਹਨੂੰ ਅੱਜ ਵੀਹ ਤੋਂ ਪੰਜੀ ਦਿਨ ਹੋ ਗਏ ਜੀ।
ਅੱਛਾ ਜੀ,
ਵੀਹ ਤੋਂ ਪੰਜੀ ਦਿਨ। ਆ ਵੇਖੋ ਵੀਰ ਜੀ, ਥੋੜੀ ਜਿਹੀ ਸੇਵਾ ਵਾਲੇ ਘਰੋਂ ਘੱਟ ਆਈ, ਥੱਲਿਓਂ ਮਾਰਦੇ ਮੜਾ ਵੀਰ ਜੀ ਕੈਮਰਾ ਐ ਵਿਖਾ ਦਿਓ ਕੱਲਾ ਕੱਲਾ।
ਲਓ ਭਾਜੀ ਕਰੋ ਚੈੱਕ। ਲਓ ਭਾਜੀ, ਕਰੋ ਲਾਗੇ ਤੋਂ ਚੈੱਕ ਤੇ ਕੱਲਾ ਕੱਲਾ ਥਣ ਲੱਗਾ ਤੇ ਥਣ ਵੀ ਨੋਕ ਵਾਲਾ ਵਾ।
ਹਾਂਜੀ, ਪੂਰੀ ਵੀਰ ਜੀ ਵੱਡੀ ਮੈਂ ਆ, ਇੱਕ ਤੇ ਆਹੀ ਛੜੀ ਦਾ ਨਾ ਵੱਡਾ ਕੱਦ ਆ, ਪੂਰੀ ਵੱਡੀ ਵੱਡੀ ਆ ਮਈ।
ਹਾਂਜੀ ਹਾਂਜੀ, ਤੇ ਮੇਲ ਕਾਫ ਆ ਗਿਆ ਜੀ ਬਾਈ ਜੀ ਪਿੱਛੇ।
ਮਗਰ ਕੱਟਾ ਜਾ ਵੇਖ ਲਓ ਵੀਰ ਜੀ, ਵਿਖਾ ਦਿਓ ਮੜਾ।
ਤੇ
ਹਾਂਜੀ, ਐ ਲੂਈ ਵੀਰ ਜੀ ਕਾਲੀ ਬੱਚੇ ਦੀ ਜੇ ਜੀ।
ਤੇ ਖੋਲ ਕੇ ਬਾਈ ਜੀ ਵਿਖਾ ਦਈਏ, ਫਿਰ ਧਾਰਾਂ ਮਾਰ ਕੇ ਦਿਖਾ ਦਨੇ ਇਹਦੀਆਂ ਆਪਾਂ ਬਾਅਦ ਚ।
ਹਾਂਜੀ, ਮੜਾ ਵਿਖਾ ਲਈਏ ਪਹਿਲਾਂ, ਫਿਰ ਧਾਰਾਂ ਮਰਵਾ ਦਿੰਦੇ।
ਠੀਕ ਜੀ,
ਆ ਵੇਖੋ ਵੀਰ ਜੀ, ਜੈਡ ਬਲੈਕ ਮੈਂ ਆ।
ਲਓ ਬਾਈ ਜੀ ਕਰੋ ਫੇਸ ਕੁਆਲਿਟੀ।
ਵੱਡੀ ਜਿਹੜੇ ਵੀਰ ਨੇ ਘਰ ਚੋਣ ਵਾਸਤੇ ਮਹੀਂ ਲੈਣੀ ਆ ਨਾ, ਵੱਡੀ ਬਾਡੀ ਦੀ ਮੈਂ ਆ।
ਹਾਂਜੀ, ਠੀਕ ਹੈ ਠੀਕ ਹੈ ਜੀ,
ਕਈ ਵੀਰ ਵੱਡੀ ਬਾਡੀ ਦੀ ਮੈਂ ਮੰਗਦੇ, ਵੱਡੀ ਬਾਡੀ ਦੀ ਮੈਂ ਆ, ਉੱਚੀ ਕੱਦ ਕਾਠ ਵਾਲੀ।
ਠੀਕ ਹੈ। ਲਓ ਭਾਜੀ ਕਰੋ ਚੈੱਕ। ਐਨ ਜੰਮੀ ਪਲੀ ਵੀ ਬਹੁਤ ਜ਼ਿਆਦਾ, ਸਿੰਗਲ ਹੱਡੀ ਆ ਗਈ ਆ ਤੇ ਥਣ ਭਾਂਡਾ ਵੀ ਬਹੁਤ ਚੰਗਾ ਲੱਗਾ ਵਾ। ਤੇ ਲਾਗੇ ਤੋਂ ਆਪਾਂ ਤੁਹਾਨੂੰ ਦਿਖਾਵਾਂਗੇ ਮਿਲਕ ਵੈਨ ਵੀ ਬਹੁਤ।
ਵੀਰ ਜੀ ਐਰਕੀ ਨਾ ਵੀਰ ਉਹਨਾਂ ਕੋਲ ਥੋੜੀ ਸੇਵਾ ਹੋਈ ਆ ਘੱਟ ਇਹਦੀ, ਸੇਵਾ ਘੱਟ ਹੋਈ ਆ ਤੇ ਬਾਕੀ ਇਹ ਵੀ ਬਾਕੀ ਸੇਵਾ ਵਾਲੇ ਘਰ ਚਲ ਗਈ ਚੰਗੀ।
ਅੱਛਾ ਜੀ,
ਦੁੱਧ ਚੌਦਾਂ ਕਿਲੋ ਚਵਾਉਂਦੀ ਰਹੀ ਹੈ ਸੱਜਰ, ਆਪਣੇ ਸੱਜਣ ਮਿੱਤਰ ਕੋ ਵੀਰ ਕੋ ਆਈ ਆ ਇਹ ਮੈਂ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਭਾਜੀ ਚੌਦਾਂ ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ ਤੇ ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਦੁੱਧ ਫੇਰ ਉਹਨੇ।
ਹੁਣ ਥੋੜਾ ਇਹ ਵੀ ਵੀਹ ਪੱਚੀ ਪੱਚੀ ਕੁ ਦਿਨ ਸੂਈ ਨੂੰ ਹੋ ਗਏ ਆ।
ਅੱਛਾ ਜੀ,
ਹਾਂਜੀ ਹਾਂਜੀ, ਯਾਰ ਕੀ ਸੇਵਾ ਥੋੜੀ ਜਿਹੀ ਘੱਟ ਹੋਈ ਆ, ਬਾਕੀ ਤੁਹਾਨੂੰ ਪਤਾ ਸੇਵਾ ਦੇ ਸਿਰ ਤੇ ਡੰਗਰ ਨੇ ਦੁੱਧ ਕੱਢਣਾ ਹੁੰਦਾ।
ਠੀਕ ਹੈ ਠੀਕ ਹੈ ਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂਜੀ ਹਾਂਜੀ।
ਲਓ ਵੀ ਜਿਹੜੇ ਵੀਰ ਭਰਾ ਦੇ ਫਿੱਟ ਆਉਂਦੀ ਆ ਤੇ ਜਿਹੜਾ ਕੋਈ ਲੈ ਜਾਊਗਾ ਸਾਂਭ ਵਾਲਾ ਵੀਰ ਤੇ ਦੁੱਧ।
ਮੁੱਲ ਮੈਂ ਨਾ ਵੀਰ ਜੀ ਆ ਜੁੱਟਦੀਆਂ ਵਾਲੇ ਬਸ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ ਮੁੱਲ ਵੀ ਬਾਈ ਕਹਿੰਦਾ ਕਿ ਬਿਲਕੁਲ ਜਾਇਜ਼ ਪਾਉਣਾ ਆਪਾਂ।
ਹਾਂਜੀ ਹਾਂਜੀ। ਮੁੱਲ ਫੰਡਰਾਂ ਵਾਲੇ, ਫੰਡਰਾਂ ਵਾਲੇ।
ਤੇ ਧਾਰਾਂ ਮਰਾਈਏ ਫਿਰ ਇਹਦੀਆਂ ਆਪਾਂ ਪਹਿਲਾਂ।
ਹਾਂਜੀ, ਮਰਾ ਦਈਏ ਵੀਰ ਜੀ ਧਾਰਾਂ। ਚਵਾ ਚੂ ਦਾ ਵੀਰ ਭਰਾਵਾਂ ਨੂੰ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ, ਉਹ ਬਾਈ ਜੀ ਜਵਾਕ ਛੱਡਤਾ ਜੀ ਥੱਲੇ ਤੇ ਬਾਕੀ ਥਣ ਜਿਹੜਾ ਨੋਕ ਵਾਲਾ ਲੱਗਾ ਵਾ ਤੇ ਬਹੁਤ ਹੀ ਜ਼ਿਆਦਾ ਪੋਲੀ ਚਵਾਈ ਹੁੰਦੀ ਹੈ ਨੋਕ ਵਾਲੇ ਥਣ ਦੀ।
ਹਾਂਜੀ
ਮਾਲ ਮਾਈ ਬਾਈ ਨੇ ਐਨ ਮੰਡੀ ਬਣਾਈ ਆ, ਮਿੰਨੀ ਮੰਡੀ ਵੇਖੋ ਘਰੇ ਲਾਈ ਆ। ਤੇ ਪਸ਼ੂ ਬਾਈ ਨੇ ਦੋ ਹੀ ਪਾਉਣੇ ਆ, ਬਾਕੀ ਬਾਅਦ ਚ ਬਾਈ।
ਹਾਂਜੀ, ਉਹ ਵੀਰ ਜੀ ਪਰਸੋਂ ਪਾਵਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਮਾਲ ਤੁਹਾਨੂੰ ਪਤਾ ਇੰਜ ਸਫਰ ਸੁਫਰ ਚ ਆਇਆ ਹੁੰਦਾ।
ਹਾਂਜੀ ਹਾਂਜੀ, ਫੇਰ ਗੱਲ ਸਹੀ ਆ।
ਹਾਂਜੀ, ਇਹ ਵੀ ਭਾਈ ਡੰਗਰ ਤਖੀਵਾ ਤਖੂਵਾ ਲੱਥੇ ਤੇ ਫਿਰ ਮਾਲ ਪਾਉਣ ਦਾ ਫਾਇਦਾ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਝੋਟੀਆਂ ਬਾਈ ਦੇ ਕੋਲ ਸਾਰੀਆਂ ਚੰਗੀਆਂ ਵਾ, ਤੇ ਥੋੜੀ ਬਾਈ ਕਹਿੰਦਾ ਕਿ ਸਾਂਭ ਕਰਕੇ ਇੱਕ ਅੱਧਾ ਦਿਨ ਤੇ ਫਿਰ ਪਾਵਾਂਗੇ ਬਾਕੀ।
ਆਇਓ ਵੀਰ ਜੀ, ਪਸੰਦ ਪੀ ਮਾੜਾ ਵਿਖਾ ਦਿਓ ਵੀਰ ਜੀ ਥਣ ਹੁਣ, ਇਧਰੋਂ ਵਿਖਾ ਦਿਓ।
ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ ਤੁਸੀਂ ਥਣਾਂ ਦਾ ਪਸਮਾ ਪਸਮੂ ਬਹੁਤ ਚੰਗਾ ਵਾ।
ਇਹ ਜਿਹੜਾ ਮੋਟਾ ਵੀਰ ਜੀ ਥਣ ਕਰਦੀ ਆ।
ਠੀਕ ਹੈ, ਠੀਕ ਹੈ ਜੀ।
ਹੁਣ ਚਵਾਈ ਵੇਖਿਓ ਬਸ ਤੁਸੀਂ। ਐਡੀ ਮੈਂ ਵੀਰ ਜੀ ਬਾਹਰੋਂ ਲੈਣ ਚੱਲ ਜੀਏ, ਡੇਢ ਲੱਖ ਦੀ ਮੈਂ ਆਉਣੀ ਆ ਐਡੀ ਵੱਡੀ।
ਇਹ ਤਾਂ ਗੱਲ ਸਹੀ ਹੈ, ਹੁਣ ਥੋੜਾ ਜਿਹਾ ਫਰਕ ਵੀ ਪੈ ਗਿਆ ਨਾ, ਸੂਆ ਸਵਾ ਘਟ ਗਿਆ ਨਾ।
ਹਾਂਜੀ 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 ਹਾਂਜੀ,
ਤੇ ਲਓ ਬਾਈ ਜੀ, ਅਗਲੇ ਥਣਾਂ ਦੀ ਕਿ ਮਗਰਲੇ ਦੀ?
ਤੇ ਅਗਲਿਆਂ ਦੀ ਵਿਖਾ ਦਈਏ ਵੀਰ ਜੀ ਪਹਿਲਾਂ।
ਲਓ ਬਾਈ, ਅਗਲੇ ਥਣਾਂ ਦੀ ਚਵਾਈ ਆ, ਕਰੋ ਚੈੱਕ ਤੇ।
ਵੇਖੋ ਵੀਰ ਜੀ ਕਿਹੜੀ ਕਿਹੜੀ ਮੋਟੀ ਧਾਰ ਆਉਂਦੀ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਆਹ ਵੇਖੋ ਵੀਰ ਜੀ,
ਐਨ ਪੋਲੀਆਂ ਧਾਰਾਂ ਵਾ ਬਾਈ, ਕਰੋ ਚੈੱਕ ਤੁਸੀਂ। ਤੇ ਮਗਰਲੇ ਥਣਾਂ ਦੀ ਬਾਈ ਮਰਾ ਦਿਓ ਧਾਰਾਂ। ਲਓ ਬਾਈ ਜੀ, ਕਰੋ ਚੈੱਕ ਤੁਸੀਂ ਮਗਰਲੇ ਥਣਾਂ ਦੀ ਚਵਾਈ ਵੀ ਐਨ ਪੋਲੀ ਆ।
ਆਹ ਵੇਖੋ ਪੋਲੀ ਵੀਰ ਜੀ, ਕੋਈ ਭੂਰ ਨਹੀਂ ਜੇ, ਕੋਈ ਛੱਟਾ ਨਹੀਂ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਠੰਡੀ ਮੈਂ ਆ।
ਚਲੋ ਠੀਕ ਹੈ ਜੀ। ਹੈ ਬਾਈ ਵੱਲੋਂ ਜਿਹੜੇ ਪੈਰ ਤੇ ਖੜ ਗਈ ਉੱਥੇ ਹੀ ਖੜ ਗਈ ਹੈ।
ਆਹ ਵੇਖੋ, ਆਹ ਅਗਲਿਆਂ ਦੀ ਵੇਖ ਲਓ ਵੀਰ ਜੀ।
ਤੇ ਅਗਲੇ ਥਣਾਂ ਦੀ ਚਵਾਈ ਫੇਰ ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ ਹਾਂਜੀ, ਐ ਪੋਲੀ ਰੂੰ ਵਰਗੀ ਵੀਰ ਜੀ, ਤੇ ਠੰਡੀ ਧੀਰੀ ਐਂ ਜੀ, ਬਾਲਟੀ ਪਈ ਰਹਿਣ ਦੋ, ਇਹਨੂੰ ਪਰਵਾਹ ਥੋੜਾ, ਭਾਵੇਂ ਕੋਈ ਭੈਣ ਚੋਵੇ ਵੀਰ ਚੋਵੇ, ਕੋਈ ਪਰਵਾਹ ਨਹੀਂ ਐ ਇਹਨੂੰ ਵੀਰ ਜੀ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਭਾਵੇਂ ਉੱਠ ਉੱਠ ਕੇ ਪਾਓ ਸਾਰਾ ਟੱਬਰ।
ਠੰਡੀ ਮੈਂ ਆ, ਇਹ ਘਰ ਘਰ ਚੋਣ ਵਾਲੀ ਮੈਂ ਆ ਵੀਰ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਤੇ ਮੁੱਲ ਬਾਈ ਇਹਦਾ ਹਰ ਕੀ ਕਰਨਾ?
ਮੁੱਲ ਮੈਂ ਨਾ ਨਿਗਾਹ ਜਿਹਾ ਕਰ ਦੇਣਾ ਵੀਰ ਜੀ।
ਬਿਲਕੁਲ ਫ੍ਰੀ ਵਾਲਾ ਜੀ।
ਵੱਡੀ ਮੈਂ ਵੀਰ ਜੀ, ਮੁੱਲ ਤੁਹਾਨੂੰ ਪਤਾ ਆਪਣੇ ਨੋਰਮਲ ਹੀ ਵੀਰ ਜੀ ਹੁੰਦੇ ਆ। ਆਹ ਵੇਖੋ ਵੀਰ ਜੀ, ਹੁਣ ਪਸਮ ਕੇ ਥਣ ਕੱਢੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਇਹ ਵੀਰ ਜੀ ਮੁੱਲ ਜਿੰਨਾ ਮਰਜ਼ੀ ਕਰੀ ਜਾਈਏ, ਸੱਠ ਦੀ ਦੇ ਦਈਏ,
ਅੱਛਾ ਜੀ, ਹੋਰ ਛੱਡ ਦਈਏ ਮੈਂ ਦੇਣਾ, ਦੋ ਛੱਡ ਦਈਏ।
ਤੁਸੀਂ ਛੱਡ ਦਿਓ ਵੀਰ ਜੀ ਪੂਰੇ ਵੀਰ ਜੀ ਅਠਵੰਜਾ ਹਜ਼ਾਰ ਦੀ ਮੈਂ ਦੇ ਦਾਂਗੇ। ਚਲੋ ਪੰਜ ਸੱਤ ਸੌ ਛੱਡਣਾ ਸੀ, ਚਲੋ ਤੁਸੀਂ ਦੋ ਹਜ਼ਾਰ ਕਹਿ ਤਾ, ਚਲੋ ਅਠਵੰਜਾ ਹਜ਼ਾਰ ਦੀ ਦੇ ਦਾਂਗੇ ਪੂਰੇ ਦੀ।
ਲਓ ਬਾਈ ਜੀ, ਲਓ ਬਾਈ ਜੀ, ਪੂਰੇ ਅਠਵੰਜਾ ਹਜ਼ਾਰ ਦੀ ਤੇ ਹੈ ਵੀ ਕੋਈ ਨਾ।
ਬਾਕੀ ਵੀਰ ਜੀ ਏਡੀ ਮੈਂ ਆਉਣੀ ਨਹੀਂ ਆ ਵੀਰ ਜੀ। ਹੁਣ ਮੰਨ ਲਓ ਅਸੀਂ ਕਰਨੇ ਆ ਨਾ ਮੁੱਲ, ਮੰਨ ਲਓ ਅਠਵੰਜਾ ਹਜ਼ਾਰ, ਅੱਜ ਤੋਂ ਦਸ ਦਿਨਾਂ ਨੂੰ ਵੇਖਿਓ ਜੇ ਕੋਈ ਅਠਵੰਜਾ ਹਜ਼ਾਰ ਦੀ ਮੈਂ ਇਹੋ ਜਿਹੀ ਦੇ ਜੂਗਾ ਤੇ ਤੁਸੀਂ ਤਦ ਗੱਲ ਕਰਿਓ ਵੀਰ ਜੀ।
ਹਾਂਜੀ ਹਾਂਜੀ, ਨਹੀਂ ਬਿਲਕੁਲ ਬਿਲਕੁਲ ਨਾਰਮਲ ਰੇਟ ਆ ਬਿਲਕੁਲ ਹੀ,
ਵੀਹ ਵੀਹ ਹਜ਼ਾਰ ਮਾਰਕੀਟ ਨਾਲ ਉੱਚੇ ਹੋ ਜਾਣੇ ਆ ਮੁੱਲ ਹੁਣ ਗਾਂ ਪੰਜਾਂ ਦਸਾਂ ਦਿਨਾਂ ਨੂੰ।
ਇਹ ਤਾਂ ਗੱਲ ਸਹੀ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਬਾਈ ਜੀ, ਫ੍ਰੀ ਵਾਲੇ ਬਾਈ ਨੇ ਰੇਟ ਕਰਤੇ ਆ ਤੇ
ਵੱਡੀ ਮਈ ਆ ਵੀਰ ਜੀ ਏਡੀ ਮੈਂ ਕੋਈ ਬਾਕੀ ਕੋਈ ਲਾਗੇ ਤੋਂ ਦਰਸ਼ਨ ਪਾਵੇ ਆ ਕੇ, ਬਾਕੀ ਦੱਸੇਗੀ ਵੀ ਮੈਂ ਹੈਗੀ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ, ਆ ਵੀਰ ਜੀ ਪਲੂਣ ਕੱਟੀ ਆ ਗਈ ਜੇ, ਪਹਿਲਾ ਸੂਆ ਪਲੂਣ ਕੱਟੀ ਆ, ਤੇ ਸਿੰਗੀ ਮਾੜੀ ਜੀ ਵਿਖਾ ਦਿਓ ਵੀਰ ਜੀ,
ਲਓ ਬਾਈ, ਅਠਵੰਜਾ ਹਜ਼ਾਰ ਚ ਕੋਈ ਨਹੀਂ ਜਾਂਦਾ। ਠੀਕ ਹੈ ਜੀ। ਅੱਛਾ ਜੀ। ਲਓ ਬਾਈ ਜੀ, ਕਰਾਉਂਦੇ ਤੁਹਾਨੂੰ ਫੇਸ ਕੁਆਲਿਟੀ ਚੈੱਕ ਕਰਿਆ, ਸਿੰਘ ਸੁੰਗ ਕਰੋ ਚੈੱਕ, ਐਨ ਉਂਗਲ ਨਹੀਂ ਲੰਘਦੀ ਵਿੱਚੋਂ ਦੀ।
ਕੋਕਾ ਹੀ ਲੱਗਾ ਵੀਰ ਜੀ ਸਿੰਘ।
ਬਿਲਕੁਲ ਨਿੱਕਾ ਨਿੱਕਾ ਜਿਹਾ ਸਿੰਗ ਆ।
ਇਹ ਵੀਰ ਜੀ, ਇਹ ਵੀਰ ਜੀ ਇਹ ਆਹ ਵੇਖ ਲਓ ਬੱਚਾ ਇਹਦਾ, ਇਹਨੂੰ ਡੇਢ ਕੁ ਮਹੀਨੇ ਦੀ ਇਹ ਗੱਭਣ ਵੀ ਜੇ।
ਅੱਛਾ ਜੀ,
ਮੈਂ ਕਿਸੇ ਦੀ ਕਿਸਮਤ ਨੂੰ ਨਿਕਲ ਆਵੇ, ਹੁਣ ਮੰਨ ਲਓ ਆਪਾਂ ਕਿੱਥੇ ਵੀਹ ਦਿਨ ਉਹਨੂੰ ਸਾਂਭਦੇ ਰਹਾਂਗੇ ਵਿਚਾਰੀ ਨੂੰ, ਕਿਸੇ ਦੇ ਘਰ ਜਾ ਕੇ ਵਿਚਾਰੇ ਤੇ ਨਿਕਲ ਆਊਗੀ ਤੇ ਚਲੋ ਹੁਣ ਚੈੱਕ ਵੀ ਨਹੀਂ ਹੋਣੀ।
ਅੱਛਾ ਜੀ, ਹਾਂਜੀ ਹਾਂਜੀ। ਚਲੋ ਇਹ ਕਿਸਮਤ ਆ, ਕਿਸਮਤ ਹੈ ਨਾ।
ਹਾਂਜੀ ਹਾਂਜੀ, ਉਹ ਕਿਸਮਤ ਜੇ।
ਠੀਕ ਆ। ਤੇ ਬਾਈ ਇਹਨਾਂ ਸੱਜਰ ਦਾ ਕਿੰਨਾ ਕੀ ਮਿਲਕ ਰਿਕਾਰਡ ਆ
ਇਹ ਵੀਰ ਜੀ ਸੱਜਰ ਬਾਰਾਂ ਕਿਲੋ ਦੁੱਧ ਕੱਢਦੀ ਰਹੀ ਜੇ ਕੱਟੀ, ਇਸ ਟਾਈਮ ਵੀਰ ਜੀ ਸੱਤ ਕਿਲੋ ਹੋਊਗਾ।
ਤੇ ਇਸ ਟਾਈਮ ਕਿੰਨਾ ਕੁ? ਲਓ ਬਾਈ ਜੀ, ਸੱਤ ਲੀਟਰ ਜਿਹੜਾ ਮੌਕੇ ਤੇ ਬਿਲਕੁਲ ਦੁੱਧ ਤਿਆਰ ਆ।
ਬਾਕੀ ਇਹ ਵੀ ਗਾਂ ਵੀਰ ਜੀ ਬਰੀਡ ਬਰੀਡ ਵਾਲੀ ਝੋਟੀ ਆ, ਗਾਂ ਰੁਪਈਏ ਵਟਾਉਣ ਵਾਲੀ ਝੋਟੀ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਐਰ ਕੀ ਤੇ ਸੂਆ ਲਾਏ ਦਾ ਜੀ, ਜਿਹੜੀ ਕਿਸੇ ਨੇ ਅਨਸਰ ਵੀਰ ਜੀ ਕੱਟੀ ਲੈਣੀ ਆ ਨਾ, ਉਹਦੇ ਨਾਲੋਂ ਮੰਨ ਲਓ ਇਹ ਕਿਸੇ ਨੇ ਲੈ ਗਿਆ ਤੇ ਰੋਜ਼ ਦਾ ਇਹਨੇ ਖਰਚਾ ਕੱਢੀ ਜਾਣਾ ਰਮਾਨ ਨਾਲ।
ਹਾਂਜੀ ਹਾਂਜੀ ਹਾਂਜੀ। ਤੇ ਨਾਲੇ ਕੱਢੀ ਜਾਣਾ, ਕੱਢੀ ਜਾਣਾ ਘਰ ਦਾ ਦੁੱਧ ਦਾ।
ਮੰਨ ਲਓ ਕੱਟਾ ਵੀ ਦੋ ਤਿੰਨ ਹਜ਼ਾਰ ਦਾ ਮਗਰ ਕੱਟਾ ਆ।
ਇਹ ਵੀ ਗੱਲ ਸਹੀ ਆ।
ਬਾਕੀ ਸ਼ਕੀਨ ਕੱਟੀ, ਨਿੱਕੀ ਨਿੱਕੀ ਸਿੰਗੀ, ਬਰੀਡ ਵਾਲੀ ਕੱਟੀ ਆ।
ਲਓ ਜੀ, ਕਰੋ ਚੈੱਕ, ਜੈਡ ਬਲੈਕ ਆ ਗਈ ਆ ਤੇ ਚੰਗੇ ਖਾਨਦਾਨ ਵਾਲੀ।
ਹਾਂਜੀ, ਪੂਰੀ ਵੱਡੀ ਵੀਰ ਜੀ, ਇਹ ਨਹੀਂ ਨਿੱਕੀ ਆ ਮੱਟਰੀ
ਤੇ ਬਾਰਾਂ ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ। ਤੇ ਕਰੋ ਥਣ ਭਾਂਡਾ ਤੁਸੀਂ ਇਹਦਾ ਵੀ ਚੈੱਕ।
ਇਹ ਨਹੀਂ ਆ ਮਧਰੀ ਕੁੱਤੀ ਜੀ ਆ।
ਤੇ ਡੇਢ ਕੁ ਮਹੀਨੇ ਦੇ ਆਸ-ਪਾਸ ਇਹਨੂੰ ਗਾਂਹ ਬਣੀ ਨੂੰ ਹੋ ਗਿਆ ਟਾਈਮ, ਤੇ ਚੈੱਕ ਪਾਸ ਨਹੀਂ ਬਾਈ ਉਹਨਾਂ ਨੇ ਕਰਾਈ ਇਹਦੇ।
ਮੈਂ ਨਾ ਸੋਹਣ ਪੁਣਾ ਵੇਖੋ ਕੱਟੀ ਦਾ ਕਿੰਨਾ।
ਤੇ ਬਾਕੀ ਬਰੀਕੀਆਂ ਬਰੂਕੀਆਂ, ਨਿੱਕਾ ਜਿਹਾ ਫੇਸ ਆ, ਪਿਓਰ ਚਿਹਰਾ ਮੋਹਰਾ ਆ ਗਿਆ ਵਾ।
ਹਾਂਜੀ ਹਾਂਜੀ,
ਤੇ ਦੂਜੇ ਸੂਬੇ ਨੂੰ ਬਹੁਤ ਹੀ ਚੰਗੀ ਬਣ ਜੂਗੀ।
ਇਹ ਕਿਸੇ ਵੀਰ ਜੀ ਸ਼ੌਂਕੀ ਵੀਰ ਨੇ, ਸ਼ੌਂਕੀ ਵੀਰ ਕਿਸੇ ਨੇ ਖੜਨੀ ਆ ਵੀਰ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਐਨ ਝਾਂਜਰਾਂ ਝੁੰਜਰਾਂ ਬਾਈ ਉਹਨਾਂ ਨੇ ਪਾਈਆਂ ਹੋਇਆ, ਤੁਰਦੀ ਆ।
ਭਲਵਾਨੀ ਦਾ। ਇਹ ਵੀਰ ਜੀ ਮੰਨ ਲਓ ਜੇ ਸੂਈ ਆ, ਮੰਨ ਲਓ ਥੋੜੀ।
ਲਓ ਬਾਈ, ਕਰੋ ਤੁਸੀਂ ਥਣ ਭਾਂਡਾ ਚੈੱਕ। ਥਣ ਇਹਦਾ ਵੀ ਕੱਲਾ ਕੱਲਾ ਵਾ। ਤੇ ਇਹਦੀਆਂ ਵੀ ਮਰਾਉਣੀਆਂ ਧਾਰਾਂ ਬਾਈ?
ਹਾਂਜੀ ਹਾਂਜੀ, ਧਾਰਾਂ ਮਰਵਾ ਦਈਏ ਵੀਰ ਜੀ ਦੀਆਂ ਵੀ।
ਕੋਈ ਗੱਲ ਨਹੀਂ।
ਹਾਂਜੀ, ਇਹ ਵੀ ਵੀਰ ਜੀ ਸੀਲ ਠੰਡੀ ਆ।
ਪਤਲਾ ਆ ਬਿਲਕੁਲ ਫੇਸ ਇਹਦਾ।
ਹਾਂਜੀ, ਇਹ ਨਹੀਂ ਵੀ ਵੀਰ ਜੀ ਪਹਿਲਣ ਨਿੱਕਾ ਨਿੱਕਾ ਥਣ ਥਣੀਆਂ, ਥਾਣ ਬਹੁਤ ਚੰਗਾ ਲੱਗਾ ਆ ਝੋਟੀ ਨੂੰ।
ਨਹੀਂ, ਥਣ ਬਹੁਤ ਹੀ ਚੰਗਾ ਕੱਢਿਆ ਵਾ। ਪਹਿਲੇ ਸੂਏ ਸੂਈ ਆ ਤੇ ਪਹਿਲੇ ਸੂਏ ਥਣ ਬਹੁਤ ਚੰਗਾ ਕੱਢਿਆ ਵਾ।
ਇਹ ਵੀਰ ਜੀ ਚੰਗੇ ਕਿਸੇ ਟਿਕਾਣੇ ਦੀ ਕੱਟੀ ਐਵੇਂ ਤਾਂ ਐਵੇਂ ਥੋੜਾ।
ਹਾਂਜੀ ਹਾਂਜੀ,
ਹਾਂਜੀ, ਨਹੀਂ ਤੇ ਵੀਰ ਜੀ ਵੇਖੀ ਦਾ ਪਹਿਲਾਂ ਕੱਟੀਆਂ ਥਣ ਹੀ ਨਹੀਂ ਕੱਢਦੀਆਂ।
ਇਹ ਤਾਂ ਗੱਲ
ਹਾਂਜੀ
ਉਹ ਵੀ ਸਾਰੀਆਂ ਸੱਜਰ ਸੂਈਆਂ ਬਾਈ ਝੋਟੀਆਂ।
ਹਾਂਜੀ ਹਾਂਜੀ, ਉਹ ਵੀ ਭਾਜੀ ਸਾਰੀਆਂ ਕੋਈ ਢੁੱਕੀ ਆ, ਕੋਈ ਸੂਈ ਆ, ਤਾਜ਼ੀਆਂ ਸੂਈਆਂ ਤਿੰਨਾਂ ਤਿੰਨਾਂ ਦਿਨਾਂ ਦੀਆਂ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਤੁਹਾਨੂੰ ਪਤਾ ਡੰਗਰ ਦੁੱਧ ਦਾ ਤੇ ਚੜਿਆ ਹੋਵੇ ਫੇਰ ਹੀ ਤੁਹਾਨੂੰ ਪਤਾ ਵ- ਵੱਡੀਆਂ ਝੋਟੀਆਂ।
ਫੇਰ ਹੀ ਮਜ਼ਾ ਆਉਂਦਾ ਵੇਚਣ ਦਾ ਵੀ।
ਹੁਣ ਆਪਾਂ ਉਦਣ ਵੀਰ ਜੀ ਝੋਟੀ ਪਾਈ ਸੀ, ਤੁਹਾਡੇ ਚੈਨਲ ਤੇ ਪਈ ਸੀ, ਚੌਦਾਂ ਕਿਲੋ ਦੁੱਧ ਸੀ ਝੋਟੀ ਕੋ, ਤੇ ਆਪਾਂ ਪਰ ਬਾਰਾਂ ਕਿਲੋ ਕਰਕੇ ਦਿੱਤਾ ਸੀ।
ਹਾਂਜੀ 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 ਹਾਂਜੀ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਨਹੀਂ, ਮਜ਼ਾ ਹੀ ਫੇਰ ਆਉਂਦਾ ਅਗਲੇ ਦੇ ਘਰ ਜਾ ਕੇ ਤੇ ਕਿਲੋ ਖੰਡ ਵੱਧ ਲਵੇ ਨਾ, ਫੇਰ ਨਜ਼ਾਰਾ ਆਉਂਦਾ।
ਕਿਲੋ ਵੱਧ ਨਿਕਲੇ ਵੀਰ ਜੀ। ਹਾਂਜੀ ਹਾਂਜੀ ਹਾਂਜੀ।
ਲਓ ਭਾਜੀ, ਲਾਗੇ ਤੋਂ ਚੈੱਕ ਕਰਾਉਣਾ ਤੁਸੀਂ ਥਣਾਂ ਦਾ ਪਸਮਾ ਇਹਦਾ ਵੀ ਚੈੱਕ ਕਰ ਸਕਦੇ ਜੇ।
ਆਹ ਵੇਖੋ ਵੀਰ ਜੀ, ਆਹ ਵੇਖੋ ਧਾਰ ਵੀਰ ਜੀ,
ਲਓ ਭਾਜੀ, ਕਰੋ ਚੈੱਕ, ਐਨ ਗੋਲ ਧਾਰਿਆ ਤੇ ਬਿਲਕੁਲ ਪੂਰੀ ਚਵਾਈ ਇਹਦੀ ਵੀ ਪੋਲੀ ਆ,
ਵੇਖੋ ਵੀਰ ਜੀ, ਐ ਲਾਗੋਂ ਤੋਂ ਵਿਖਾ ਦਿਓ ਵੀਰ ਜੀ ਥੱਲੇ ਤੋਂ, ਪੂਰੀ ਪੋਲੀ ਚਵਾਈ ਲੱਗੀ ਵੀਰ ਜੀ।
ਕੋਈ ਭੂਰ ਛੱਟਾ ਨਹੀਂ ਇਹਦੇ ਵਿੱਚ ਵੀਰੇ।
ਹਾਂਜੀ,
ਮਗਰਲੇ ਬਾਈ ਥਣਾਂ ਦੀ ਵੀ ਕਰਾ ਦਿਓ ਚੈੱਕ ਇੱਕ ਕਰਾਂ।
ਆਹ ਵੇਖੋ ਵੀਰ ਜੀ, ਬਹਿ ਕੇ ਵੀਰ ਜੀ ਭਾਵੇਂ ਮੜੀ ਲਾਗੇ ਤੋਂ ਵਿਖਾ ਦਿਓ, ਡਰ ਨਾ ਜਾਵੇ।
ਲਓ ਬਾਈ ਜੀ, ਕਰੋ ਚੈੱਕ।
ਨਹੀਂ ਡਰਦੀ ਵੀਰ ਜੀ, ਭਾਵੇਂ ਜੰਜ ਮਰਜੀ ਦੇ ਥੱਲੇ ਬਈ ਜਾਓ, ਕੋਈ ਗੱਲ ਹੀ ਨਹੀਂ।
ਠੀਕ ਹੈ, ਠੀਕ ਹੈ ਜੀ।
ਭਾਵੇਂ ਉੱਠ ਉੱਠ, ਆਹ ਵੇਖੋ ਉੱਠ ਕੇ ਨਾ, ਆਹ ਵੇਖੋ ਭਾਵੇਂ ਉੱਠ ਕੇ ਬਹਿ ਜਾਓ ਫੇਰ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ,
ਇਹ ਨਹੀਂ ਪਹਿਲਣ ਆ ਡਰ ਜੂਗੀ ਕਿਸੇ ਨੂੰ ਬੰਦੇ ਨੂੰ ਵੇਖ ਕੇ। ਇਹ ਵੀਰ ਜੀ ਬਰੀਡ ਦਾ ਮੁੱਲ ਆ।
ਨਹੀਂ ਬਈ ਫਿਰ ਇਹੋ ਜਿਹੇ ਨਸਲ ਦਾ ਇਹੋ ਮੁੱਲ ਹੁੰਦਾ ਗਾ।
ਹਾਂਜੀ ਹਾਂਜੀ ਹਾਂਜੀ, ਆਹ ਵੇਖੋ ਵੀਰ ਜੀ।
ਲਓ ਬਾਈ ਜੀ, ਕਰੋ ਚੈੱਕ ਤੇ ਚਵਾਈ ਚਵੀ ਦੀ ਪਾਸ ਆ ਤੇ ਕੋਈ ਭੂਰ ਛੱਟਾ ਨਹੀਂ ਜੇ।
ਹਾਂਜੀ ਹਾਂਜੀ, ਮੈਂ ਨਾ ਕੋਈ ਨਹੀਂ। ਆਹ ਵੇਖੋ ਹਾਂਜੀ,
ਅੱਛਾ ਜੀ। ਲਓ ਬਾਈ ਜੀ, ਕਰੋ ਚੈੱਕ ਤੇ ਸੀਲੀਆਂ ਸੁਲੀਆਂ ਇਹਦੇ ਵਿੱਚ ਵੀ ਬਹੁਤ ਆ।
ਸੀਲੀਆਂ ਬਹੁਤ ਜ਼ਿਆਦੀਆਂ ਵੀਰ ਜੀ।
ਤੇ ਇਹਦਾ ਫਿਰ ਮੁੱਲ ਬਾਈ?
ਇਹਦਾ ਮੁੱਲ ਵੀ ਵੀਰ ਜੀ ਜਾਇਜ਼ ਜੀ।
ਅੱਛਾ ਜੀ,
ਇਹ ਤੇ ਤੁਹਾਨੂੰ ਪਤਾ ਔਂਸਰਾਂ ਦਾ ਮੁੱਲ, ਔਂਸਰਾਂ ਦਾ ਮੁੱਲ ਵੀ ਨਹੀਂ ਅਸੀਂ ਲੈਣਾ ਵੀਰ ਜੀ।
ਇਹ ਵੀ ਫ੍ਰੀ ਵਾਲਾ ਹਿਸਾਬ।
ਹਾਂ ਫ੍ਰੀ ਵੀਰ ਜੀ, ਫੰਡਰਾਂ ਵਾਲੇ ਭਾਈ ਵੀਰ ਜੀ ਚੱਲਣੇ ਅੱਜ।
ਲਓ ਬਾਈ ਬਿਲਕੁਲ, ਇਹ ਵੀ ਪ੍ਰੇਮ ਦੀ ਹੱਟੀ ਤੋਂ ਮਿਲਣੇ ਜੀ।
ਹਾਂਜੀ ਹਾਂਜੀ, ਇਹ ਇਹ ਉਹ ਗਏ ਜੀ ਅੱਜ ਕਿਤੇ ਪ੍ਰੋਗਰਾਮ ਤੇ।
ਲਓ ਬਾਈ, ਕਿੱਥੇ ਗਏ ਭਾਜੀ ਹਣੀ? ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਇਹਦਾ ਵੀਰ ਜੀ ਮੁੱਲ ਜਿੰਨਾ ਮਰਜ਼ੀ ਕਰੀ ਜਾਈਏ, ਇਹ ਵੀ ਸੱਠ ਦੀ ਦੇ ਦਈਏ ਪੂਰੇ ਵੀਰ ਜੀ, ਅਠਵੰਜਾ ਹਜ਼ਾਰ ਦੀ ਕੱਟੀ ਇਹ ਵੀ ਦੇ ਦਾਂਗੇ, ਪਰ ਆਉਣੀ ਨਹੀਂ ਵੀਰ ਜੀ।
ਤੇ ਕੀ ਮੁੱਲ ਫਿਰ ਇਹਦਾ? ਨਹੀਂ ਕਰਦੀ ਮਾਨਦਾਨ? ਅੱਛਾ ਜੀ,
ਚਲੋ ਤੁਸੀਂ ਵੀ ਰੋਜ਼ ਵੀਡੀਓ ਬਣਾਉਂਦੇ ਜੇ, ਤੁਸੀਂ ਦੱਸ ਦਿਓ ਵੀ ਏਡੀ ਸ਼ਕੀਨ ਕੋ ਕੱਟੀ ਦੇ ਦੂਗਾ ਅਠਵੰਜਾ ਹਜ਼ਾਰ ਦੀ।
ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਬਿਲਕੁਲ ਨਾਰਮਲ ਰੇਟ ਆ।
ਬਾਕੀ ਥਾਂ ਲੇਵੇ ਵਾਲੀ ਰੋਜ਼ ਦਾ ਵੀਰ ਜੀ ਇਹਨੇ ਜ਼ਿਆਦਾ ਨਹੀਂ ਮੰਨਦਾ, ਤਿੰਨ ਸੌ ਦਾ ਰੋਜ਼ ਦੁੱਧ ਦੇਈ ਜਾਣਾ ਇਹਨੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸੱਤ ਲੀਟਰ ਜਿਹੜਾ ਬਿਲਕੁਲ ਦੁੱਧ ਤਿਆਰ ਆ ਤੇ ਹੈ ਵੀ ਠੰਡੀ ਧੀਰੀ ਆ।
ਹਾਂਜੀ ਹਾਂਜੀ ਹਾਂਜੀ, ਤਿੰਨ ਸੌ ਦਾ ਰੋਜ਼ ਦੁੱਧ ਆਈ ਗਈ। ਹਾਂਜੀ ਹਾਂਜੀ, ਗਾਂ ਵੀਰ ਜੀ ਡੇਢ ਲੱਖ ਦੀ ਕੱਟੀ ਜੀ, ਆਪਾਂ ਹੁਣ ਦੀ ਗੱਲ ਨਹੀਂ ਕਰਦੇ, ਸਾਡੇ ਕੋਲ ਸਾਈ ਲੈ ਜੇ ਡੇਢ ਲੱਖ ਦੀ ਕੱਟੀ ਤਿਆਰ ਕਰਕੇ ਸਾਨੂੰ ਦੇ ਦੇ, ਪਰ ਕੋਈ ਲਿੱਸੀ ਨਾ ਹੁੰਦਾ ਵੇ, ਇਹ ਨਹੀਂ ਵੀ ਤੱਪੜ ਰੋਲ ਦੇ ਦੇ ਤੇ ਆਖੇ ਵੀ ਡੇਢ ਲੱਖ ਦੀ ਲੈ ਜਾਓ।
ਹਾਂਜੀ। ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਡੇਢ ਲੱਖ ਦੀ ਲੈ ਜਾਓ।
ਹਾਂਜੀ ਹਾਂਜੀ ਹਾਂਜੀ, ਸਿੰਗੀ ਵੇਖੋ ਵੀਰ ਜੀ, ਆਹ ਵੇਖੋ, ਹਜੇ ਕਿਤੇ ਸਿੰਗਾਂ ਨੂੰ ਹੱਥ ਨਹੀਂ, ਇਹ ਨਹੀਂ ਵੀ ਬਣੇ ਆ ਸਿੰਗ।
ਨਹੀਂ, ਸਾਂਭ ਦਾ ਮੁੱਲ ਪੈਣਾ ਵਾ ਕਿ ਸਾਂਭ। ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ।
ਹਾਂਜੀ ਹਾਂਜੀ ਹਾਂਜੀ, ਆਹ ਕੱਟੀਆਂ ਵੀਰ ਜੀ ਅਗਲੀ ਵੀਡੀਓ 'ਚ ਪਾਵਾਂਗੇ।
ਤੇ ਸਿੰਗ ਵੀ ਬਾਈ ਬਿਲਕੁਲ ਨਿਗਾਹ ਨਿਗਾਹ ਜਿਹਾ ਆ ਗਿਆ ਵਾ। ਤੇ ਇੱਧਰ ਝੋਟੀਆਂ ਸਾਰੀਆਂ ਜਿਹੜੇ ਬਾਈ ਦੇ ਕੋਲ ਚੰਗੀਆਂ ਵਾ, ਕੋਈ ਸੂਈਆਂ ਵਾ।
ਆਹ ਵੇਖੋ। ਹਾਂਜੀ ਹਾਂਜੀ, ਆਹ ਗੱਬਣਾ ਵੀਰ ਜੀ, ਕੋ ਗੱਬਣਿਆ, ਉਹ ਬਾਹਰ ਵੀ ਵੱਜੀਆਂ ਆ।
ਅੱਛਾ ਜੀ, ਤੇ ਕਰੋ ਚੈੱਕ ਇੱਧਰ ਕੱਟੀਆਂ, ਬਾਕੀ ਬਾਈ ਦੇ ਕੋਲ ਸਾਰੀਆਂ ਹੀ ਚੰਗੀਆਂ ਵਾ ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਪਾਵਾਂਗੇ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਮਾਲ ਹੀ ਵੀਰ ਜੀ ਸਾਫ ਲਿਆਈਦਾ ਵਾ, ਗਾਹਕ ਤੁਹਾਨੂੰ ਪਤਾ ਸਾਡੇ ਨਾਲ ਦੂਰਦਾਰ ਦਾ ਜੁੜਿਆ ਵਾ ਜੀ ਵੀਰ ਭਰਾ।
ਠੀਕ ਹੈ, ਠੀਕ ਆ। ਨਹੀਂ ਬਾਈ, ਸਾਫ ਹੀ ਹੋਵੇ ਤੇ ਗਾਹਕ ਜੁੜਿਆ ਰਹਿੰਦਾ ਵਾ।
ਹਾਂਜੀ, ਦੂਰ ਨੇੜੇ ਮਾਲ ਜਾਂਦਾ। ਹਾਂਜੀ ਹਾਂਜੀ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਵੀਰਾਂ ਭਰਾਵਾਂ ਦਾ।